ਆਪਣੀ ਸਕਰੀਨ ਤੇ ਤੁਸੀਂ ਜਿਸ ਲੜਕੀ ਨੂੰ ਵੇਖ ਰਹੇ ਹੋ, ਇਸ ਦੀ ਉਮਰ 20 ਸਾਲ ਹੈ ਤੇ ਇਹ ਵਿਆਹੀ ਹੋਈ ਹੈ। ਪਤੀ ਸ਼ੈਲਰ ਵਿੱਚ ਦਿਹਾੜੀ ਕਰਕੇ ਘਰ ਦਾ ਖਰਚਾ ਚਲਾਉਂਦਾ ਹੈ ਤੇ ਸੋਮਵਾਰ ਨੂੰ ਵੀ ਉਹ ਰੋਜ਼ ਦੀ ਤਰ੍ਹਾਂ ਦਿਹਾੜੀ ਤੇ ਗਿਆ ਸੀ ਤਾਂ ਪਿੱਛੋਂ ਉਸਦੇ ਤਾਏ ਦੇ ਮੁੰਡੇ ਨੇ ਭਰਾ ਦੀ ਪਤਨੀ ਨੂੰ ਘਰ ਵਿੱਚ ਇਕੱਲਾ ਪਾ ਕੇ ਉਸ ਨਾਲ ਬਲਾਤਕਾਰ ਕੀਤਾ ਤੇ ਜਦੋਂ ਸ਼ਾਮ ਨੂੰ ਪਤੀ ਘਰ ਵਾਪਸ ਆਇਆ ਤਾਂ ਪਤਨੀ ਨੇ ਸਾਰੀ ਗੱਲ ਉਸ ਨੂੰ ਦੱਸੀ, ਜਿਸ ਤੇ ਪਤੀ ਨੇ ਇਸ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਤੇ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ 5 ਘੰਟੇ ਦੇ ਅੰਦਰ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
चले गया तो काम पर, घर में कोई नहीं आता, मैं अकेली सी। हाँ जी आया से एक दो हाथ पकड़ के अंदर ले गया तो मुझे जोरा। मैं साहब की मांग करती, इसकी सजा मिलना चाहिए। लिया इसने 20 साल आया अकेले से।
ਇਹ ਇੱਕ ਔਰਤ ਸੀਗੀ ਜਿਹਦੀ ਉਮਰ ਕਰੀਬ 20 ਸਾਲ ਸੀਗੀ। ਇਹਦਾ ਹਸਬੈਂਡ ਇੱਕ ਸ਼ੈਲਰ ਦੇ ਵਿੱਚ ਪ੍ਰਾਈਵੇਟ ਤੌਰ 'ਤੇ ਕੰਮ ਕਰਦਾ। ਉਹ ਆਪਣੇ ਕੰਮ 'ਤੇ ਗਿਆ ਹੋਇਆ ਸੀ। ਇਹ ਸਹੁਰਾ ਪਰਿਵਾਰ ਨਾਲ ਵੱਖਰੇ ਤੌਰ 'ਤੇ ਇਕੱਲੀ ਇਹ ਰਹਿੰਦੀ ਸੀਗੀ, ਆਪਣੇ ਜੇਠੂਕੇ ਰੋਡ 'ਤੇ ਏਰੀਆ ਪੈਂਦਾ ਨੇੜੇ ਦਰਾਜ ਫਾਟਕਾਂ। ਤਾਂ ਇਹਦੀ ਰਿਸ਼ਤੇਦਾਰੀ 'ਚੋਂ ਹੀ ਇੱਕ ਇਹਦੇ ਜਿਹੜਾ ਪਤੀ ਹੈ, ਉਹਦੇ ਤਾਏ ਦਾ ਲੜਕਾ ਸੀਗਾ, ਉਹ ਇਹਨਾਂ ਦੇ ਘਰੇ ਆਇਆ। ਉਸਨੇ ਦੇਖ ਕੇ ਵੀ ਇਹ ਇਕੱਲੀ ਹੈਗੀ ਹੈ, ਇਹਦੀ ਇਕੱਲੀ ਦਾ ਫਾਇਦਾ ਉਠਾਉਂਦੇ ਹੋਏ ਉਹਨੇ ਇਸ ਨਾਲ ਜ਼ਬਰਦਸਤੀ ਰੇਪ ਕੀਤਾ, ਜਿਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਹੈ ਜਿਹੜੀ ਸਾਡੀ ਲੇਡੀ ਇੰਸਪੈਕਟਰ ਮਨਜੀਤ ਕੌਰ ਵੱਲੋਂ ਅਮਲ 'ਚ ਲਿਆਂਦੀ ਗਈ ਹੈ ਅਤੇ ਦੌਰਾਨੇ ਤਫਤੀਸ਼ ਅਸੀਂ ਬੜੇ ਸ਼ੋਰਟ ਟਾਈਮ ਦੇ ਵਿੱਚ ਮੁਲਜ਼ਮ ਨੂੰ ਤਲਾਸ਼ ਕਰਕੇ ਗ੍ਰਿਫਤਾਰ ਕਰ ਲਿਆ।
ਅੱਜ ਕੱਲ੍ਹ ਦਾ ਦੌਰ ਅਜਿਹਾ ਹੈ ਕਿ ਕਿਸੇ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇੱਕ ਦਿਓਰ ਨੇ ਆਪਣੀ ਹੀ ਭਾਬੀ ਨਾਲ ਬਲਾਤਕਾਰ ਕਰਕੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ। Tapa mandi ਤੋਂ ਧਰਮਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।